ਅੰਦਰੋਂ ਅੰਦਰੀ ਮੁੱਕ ਗਿਆ ਵਾਂ, ਕਾਨੇ ਵਾਂਗੂੰ ਸੁੱਕ ਗਿਆ ਵਾਂ। ਅੰਦਰੋਂ ਅੰਦਰੀ ਮੁੱਕ ਗਿਆ ਵਾਂ, ਕਾਨੇ ਵਾਂਗੂੰ ਸੁੱਕ ਗਿਆ ਵਾਂ। ਜਿੱਥੇ ਝੁਕਣਾ ਮੁਨਾਸਿਬ ਨਹੀਂ ਸੀ, ਤੇਰੀ ਖਾਤਰ ਝੁਕ ਗਿਆ ਵਾਂ। ਤੇ ਤੇਰੇ ਪਿਆਰ ਨੇ ਪੱਲਾ ਫੜਿਆ, ਜਾਂਦਾ ਜਾਂਦਾ ਰੁਕ ਗਿਆ ਵਾਂ। ਤੇ ਲੱਭਦਾ ਫਿਰੇ ਜੱਗ ਤੇ ਮੈਨੂੰ, ਧਰਤੀ ਹੇਠਾਂ ਲੁਕ ਗਿਆ ਵਾਂ। ਹੌਲਾ ਸੀ ਮੈਂ ਜਾਨੋਂ ਭਾਵੇਂ, ਪੰਡ ਦੁੱਖਾਂ ਦੀ ਚੁੱਕ ਗਿਆ ਵਾਂ, ਪੰਡ ਦੁੱਖਾਂ ਦੀ ਚੁੱਕ ਗਿਆ ਵਾਂ। ਤੂੰ ਬੇਲੀ ਤੇ ਸਭ ਜੱਗ ਬੇਲੀ, ਤੇ ਅਣਬੇਲੀ ਵੀ ਬੇਲੀ। ਪਰ ਸੱਜਣਾ ਬਾਝ ਮੁਹੰਮਦ ਬਖਸ਼ਾ, ਸੁੰਜੀ ਪਈ ਹਵੇਲੀ, ਸੁੰਜੀ ਪਈ ਹਵੇਲੀ। ਨੀਵੀਂ ਟਹਿਣੀ ਹਰੀ ਹੋ ਜਾਵੇ ਤੇ ਉੱਚੀ ਰਹਿੰਦੀ ਖਾਲੀ। ਫਲ ਨਾ ਲੱਗੇ ਉਹਨਾਂ ਨੂੰ ਜਿੰਨਾ ਮੈਂ ਅੰਦਰ ਪਾਲੀ, ਜਿੰਨਾ ਮੈਂ ਅੰਦਰ ਪਾਲੀ। ਪੜ੍ਹ ਕਿਤਾਬਾਂ ਰੱਟੇ ਲਾ ਲੈ, ਡਿਗਰੀ ਤਮਗੇ ਗਲ ਵਿੱਚ ਪਾ ਲੈ। ਹੁਣ ਦੁਨੀਆ ਵਿੱਚ ਫਸਦਾ ਜਾਵੇਂ ਤੇ ਬੇਮਕਸਦ ਹੀ ਨਸਦਾ ਜਾਵੇਂ। ਥਾਂ ਥਾਂ ਉੱਤੇ ਕਾਰੋਬਾਰ ਸਜਾ ਲੈ, ਤੂੰ ਦੌਲਤ ਦੇ ਅੰਬਾਰ ਲਗਾ ਲੈ। ਦੌੜ ਤੇਰੀ ਰੁਕਦੀ ਨਹੀਂ, ਹਵਸ ਤੇਰੀ ਮੁੱਕਦੀ ਨਹੀਂ, ਤੇ ਜੀਣ ਦਾ ਮਕਸਦ ਭੁੱਲ ਜਾਵੇਂਗਾ। ਸੱਜਣਾ ਦੌੜ ਦੌੜ ਕੇ ਰੁੱਲ ਜਾਵੇਂਗਾ। ਮੁਸ਼ਕਲ ਤੇਰੀ ਵੱਧਦੀ ਜਾਣੀ ਤੇ ਨੀਂਦਰ ਤੇਰੀ ਘਟਦੀ ਜਾਣੀ, ਤੇ ਪੈਸੇ ਤੇਰੇ ਨਾਲ ਨਹੀਂ ਜਾਣੇ, ਮਾਪੇ ਤੁਰ ਗਏ ਮੁੜ ਨਹੀਂ ਆਣੇ। ਪੈਸੇ ਤੇਰੇ ਨਾਲ ਨਹੀਂ ਜਾਣੇ ਤੇ ਮਾਪੇ ਤੁਰ ਗਏ ਮੁੜ ਨਹੀਂ ਆਣੇ। ਭਾਵੇਂ ਰੋ ਰੋ ਹੋਕਾਂ ਮਾਰੇ, ਕਲਮੇ ਪੜ੍ਹ ਪੜ੍ਹ ਫੂਕਾਂ ਮਾਰੇ। ਕਰਨੀ ਏ ਜੋ ਠੰਡੀ ਛਾਤੀ, ਸੋਣਾ ਏ ਜੇ ਰੱਜ ਕੇ ਰਾਤੀ। ਅੱਜ ਤੂੰ ਘਰ ਨੂੰ ਛੇਤੀ ਆਵੀਂ, ਅੱਜ ਤੂੰ ਘਰ ਨੂੰ ਛੇਤੀ ਆਵੀਂ। ਮਾਪਿਆਂ ਨਾਲ ਕੁਝ ਵਕਤ ਬਿਤਾਈਂ, ਮਾਪਿਆਂ ਨਾਲ ਕੁਝ ਵਕਤ ਬਿਤਾਈਂ। ਦੁਨੀਆ ਤੇ ਜੋ ਕੰਮ ਨਾ ਆਇਆ ਔਖੇ ਸੌਖੇ ਵੇਲੇ, ਉਸ ਬੇਮਤਲਬ ਸੰਗੀ ਕੋਲੋਂ ਬਿਹਤਰ ਅਸਾਂ ਯਾਰ ਅਕੇਲੇ।
ਤੇ ਮਾਨ ਨਾ ਕਰੀਏ ਰੂਪ ਘਣੇ ਦਾ, ਵਾਰਸ ਕੌਣ ਹੁਸਨ ਦਾ। ਸਦਾ ਨਾ ਰਹਿਣ ਸਾਖਾਂ ਹਰੀਆਂ, ਸਦਾ ਨਾ ਫੁੱਲ ਚਮਨ ਦਾ। ਮੇਲਾ ਮੇਲਾ ਹਰ ਕੋਈ ਆਖੇ, ਮੈਂ ਵੀ ਆਖਾਂ ਮੇਲਾ। ਤੇ ਜਿਸ ਮੇਲੇ ਵਿੱਚ ਯਾਰ ਨਾ ਹੋਵੇ, ਉਹ ਮੇਲਾ ਕੀ ਮੇਲਾ। ਸੂਰਤ ਸੀਰਤ ਆਪੋ ਆਪਣੀ ਦਿੱਤੀ ਰੱਬ ਪਿਆਰੇ। ਇੱਕ ਕੀੜੇ ਵਿੱਚ ਪੈਰਾਂ ਰੁਲਦੇ, ਇੱਕ ਪਰ ਬਖਸ਼ ਉਡਾਰੇ। ਇੱਕ ਨਾ ਦੇ ਸਿਰ ਤਾਜ ਟਿਕਾਏ, ਹੁਦ ਹੁਦ ਸ਼ਾਹ ਜਗਾਨੇ। ਇੱਕ ਨਾ ਦੇ ਗਲ ਤੋਕ ਸਿਆਈ, ਫਿਰਦੇ ਚੋਰ ਬਗਾਨੇ। ਇੱਕ ਬੁਲਬੁਲ ਵਿੱਚ ਬਾਗ ਦੇ ਝਾਕੇ, ਕਰਦੀ ਫੁੱਲ ਨਜ਼ਾਰੇ। ਇੱਕ ਖੁਰਸੋ ਕੈਦ ਪਿੰਜਰ ਤੇ, ਜ਼ਾਇਆ ਉਮਰ ਗੁਜ਼ਾਰੇ। ਇੱਕ ਪਤੰਗ ਚਰਾਗਾਂ ਉੱਤੇ, ਜਾਨ ਕਰਨ ਕੁਰਬਾਨੀ। ਆਤਿਸ਼ ਸ਼ੌਕ ਉਲਾਂਭੇ ਕੋਲੋਂ, ਬਦਨ ਹੋਵੇ ਨੂਰਾਨੀ। ਇੱਕ ਪਰਦਾਰ ਪੰਖੇਰੂ ਹੋ ਕੇ, ਚਾਮ ਚੜਕ ਬੇਚਾਰੇ। ਅੰਨਾ ਚੂਹਾ ਹਨੇਰੇ ਦੇ ਵਿੱਚ, ਰੋਸ਼ਨੀਓਂ ਬੇਜ਼ਾਰੀ, ਰੋਸ਼ਨੀਓਂ ਬੇਜ਼ਾਰੀ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।